ਦੇਖੋ, ਅਜੇ ਫੈਸਲਾ ਕੋਈ ਨਹੀਂ ਹੈਗਾ। ਸ਼ਹੀਦ ਪਰਿਵਾਰਾਂ ਦਾ ਮੁਆਵਜ਼ਾ ਦੋਵਾਂ ਬਾਰੇ ਕਹਿ ਰਹੇ ਆ। ਜਿਹੜੇ 32 ਜ਼ਖਮੀ ਹੋਏ ਸੀ, ਤਿੰਨਾਂ ਨੂੰ ਇਕੱਲਾ ਮੁਆਵਜ਼ਾ, ਬਾਕੀ ਮੁਆਵਜ਼ਾ ਨਹੀਂ ਮਿਲਿਆ ਹੈਗਾ। ਪਰਾਲੀ ਬਾਰੇ ਕੋਈ ਠੋਸ ਉਹਨਾਂ ਕੋਲ ਜਵਾਬ ਨਹੀਂ ਹੈਗਾ। ਨਸ਼ਿਆਂ ਬਾਰੇ ਵੀ ਕੋਈ ਠੋਸ ਨਹੀਂ ਹੈਗਾ। ਚਲੋ ਨਸ਼ੇ, ਚਲੋ ਕੋਈ ਇੰਨਾ ਨਹੀਂ ਹੈਗਾ ਵੀ ਯਕਦਮ ਹੋ ਜਾਣਗੇ, ਪਰ ਜਿਵੇਂ ਪੁਲਿਸ ਪ੍ਰਸ਼ਾਸਨ ਰਿਸ਼ਵਤਾਂ ਇਕੱਠੀਆਂ ਕਰ ਰਿਹਾ, ਐਜ SHO ਰਿਸ਼ਵਤਾਂ ਇਕੱਠੀਆਂ ਕਰ ਰਹੇ ਆ। ਉਹਨਾਂ ਕੋਲੇ ਅਸੀਂ ਕਿਹਾ ਸੀ ਵੀ DAP ਦੀ ਸ਼ਾਰਟੇਜ ਹੈ, ਤੁਸੀਂ ਦੁਕਾਨਾਂ ਤੇ ਬੋਰਡ ਲਵਾ ਦਿਓ, ਵੀ ਇਹ ਕਾਨੂੰਨ ਕਹਿੰਦਾ ਵੀ ਬੋਰਡ ਲੱਗਾ ਹੋਵੇ ਵੀ ਸਾਡੇ ਦੁਕਾਨ ਦੇ ਅੰਦਰ ਇੰਨਾ ਸਟਾਕ DAP ਦਾ ਪਿਆ ਹੈਗਾ, ਤੇ ਤੁਸੀਂ ਜਾ ਕੇ ਆਪ ਚੈੱਕ ਕਰ ਲਓ, ਉਹ ਵੀ ਲੱਗਿਆ ਨਹੀਂ ਹੈਗੇ। ਤੇ ਉਹਨਾਂ ਕੋਲੇ ਉਹ ਕਹਿੰਦੇ ਕੈਂਪ ਲਵਾਉਣੇ ਅਸੀਂ, ਜਿਹੜੇ ਆਪਣਾ ਜ਼ਬਰਦਸਤੀ ਜ਼ਮੀਨਾਂ ਐਕਵਾਇਰ ਹੋ ਰਹੀਆਂ, ਕੋਈ ਠੋਸ ਉਹਨਾਂ ਕੋਲੇ ਸਾਡੇ ਮਸਲਿਆਂ ਦੇ ਹਜੇ ਕੋਈ ਜਾਪੇ ਨਹੀਂ ਹੈਗੇ। ਤੋ ਦੇਖਦੇ, ਇਹ ਅਸੀਂ ਜਥੇਬੰਦੀ ਦੀ ਮੀਟਿੰਗ ਕਰਦੇ, ਫੇਰ ਕਰਾਂਗੇ ਅਸੀਂ।
ਨਹੀਂ, ਕੱਲ੍ਹ ਟ੍ਰੇਨਾਂ ਬੰਦ ਨੂੰ ਲੈ ਕੇ ਉਹਦੇ
ਨਾ ਦੇਖੋ, ਜੇ ਮਸਲੇ ਹੱਲ ਹੋ ਜਾਣਗੇ ਫਿਰ ਨਹੀਂ ਕਰਾਂਗੇ। ਅਸੀਂ ਨਹੀਂ ਚਾਹੁੰਦੇ ਰੇਲਾਂ ਜਾਮ ਕਰੀਏ, ਜੇ ਨਹੀਂ ਹੋਊਗਾ ਫਿਰ ਮਜਬੂਰੀ ਹੋਊ ਸਾਡੀ।
ਤੇ ਟ੍ਰੇਨਾਂ ਜੇ ਬੰਦ ਕੀਤੀਆਂ ਜਾਣਗੀਆਂ ਜਾਂ ਜੋ ਵੀ ਤੁਹਾਡਾ ਪਲਾਨ ਆ, ਉਹ ਇੱਕ ਦਿਨ ਵਾਸਤੇ ਆ ਕਿ ਅਣਮਿੱਥੇ ਸਮੇਂ ਵਾਸਤੇ?
ਨਹੀਂ ਦੇਖੋ, ਅਸੀਂ ਤਾਂ ਚਾਹੁੰਦੇ ਨਹੀਂ ਰੇਲਾਂ ਹੀ ਜਾਮ ਕਰੀਏ, ਸਾਡਾ ਤਾਂ ਪ੍ਰੋਗਰਾਮ ਹੀ ਨਹੀਂ ਹੈਗਾ ਟ੍ਰੇਲਾਂ ਜਾਮ ਕਰਨ ਦਾ, ਸਾਨੂੰ ਮਜਬੂਰ ਕਰਨਗੇ। ਸਾਡੀ ਤਾਂ ਕੋਸ਼ਿਸ਼ ਹੋਊਗੀ ਵੀ ਨਾ ਟ੍ਰੇਨਾਂ ਜਾਮ ਹੋਣ, ਹੁਣ ਇਹ ਤਾਂ ਪ੍ਰਸ਼ਾਸਨ ਤੇ ਡਿਪੈਂਡ ਕਰਦਾ।
ਤੇ ਜੇ ਜਾਮ ਕਰਤੀਆਂ ਤੇ ਕਿ ਇੱਕ ਦਿਨ ਵਾਸਤੇ?
ਨਾ, ਨਾ, ਮੈਂ ਫੇਰ ਕਹਿਣਾ ਵੀ ਅਸੀਂ ਤਾਂ ਚਾਹਾਂਗੇ ਨਹੀਂ ਇਹਨੂੰ ਜਾਮ ਕਰਨਾ। ਸਾਡੇ ਵੱਲੋਂ 1 ਮਿੰਟ ਬਾਅਦ ਮਸਲੇ ਦਾ ਹੱਲ ਕਰ ਲੈਣ, ਅੱਧੇ ਘੰਟੇ ਬਾਅਦ ਕਰ ਲੈਣ, ਅਸੀਂ ਚਾਹੁੰਦੇ ਨਹੀਂ। ਇਹ ਤਾਂ ਫਿਰ ਅਸੀਂ ਮੀਟਿੰਗ ਕਰਦੇ ਹਾਂ, ਫਿਰ ਸਾਰੀ।
ਧਰਨਾ ਵੇਖੋ ਜੀ, ਅਸੀਂ ਸਰਕਾਰਾਂ ਤੋਂ ਅੱਕੇ ਹੋਏ, ਜਿਹੜੇ ਪਰਾਲੀ ਦਾ ਇਹਨਾਂ ਐਕਟ ਬਣਾ ਦਿੱਤਾ ਵਾ ਵੀ ਪਰਾਲੀ ਸਾੜਨ ਤੋਂ ਬਗੈਰ ਕੋਈ ਮਸਲਾ ਹੱਲ ਨਹੀਂ ਆ, ਵੀ ਕਿਸਾਨ ਪਰਾਲੀ ਸਾੜਨਗੇ ਤੇ ਅਸੀਂ ਇਹਨਾਂ ਦੇ ਉੱਪਰ ਕੇਸ ਥੋਪਾਂਗੇ। ਜਿਸ ਤਰ੍ਹਾਂ ਸਾਡੇ ਲਾਗੇ ਬੁਰਜ ਪਿੰਡ ਵਿੱਚ FIR ਦਰਜ ਕਰ ਦਿੱਤੀ ਆ। ਸੈਟਲਾਈਟ ਇਹਨਾਂ ਨੂੰ ਕਿਸਾਨਾਂ ਬਾਰੇ ਹੀ ਸਿਰਫ ਸੈਟਲਾਈਟ ਦਿਸਦਾ ਵਾ। ਜਿਹੜੇ ਹੋਰ ਇੰਨੇ ਕਿਤੇ ਪਟਾਕਾ ਵਗੈਰਾ ਚੱਲਦਾ, ਹੋਰ ਕੁਝ ਚੱਲਦਾ, ਇੰਨੇ ਫੈਕਟਰੀਆਂ ਵਿੱਚ ਧੂੰਆਂ ਨਿਕਲਦਾ, ਕਿੰਨਾ ਕੁਝ ਹੁੰਦਾ, ਸਿਰਫ ਕਿਸਾਨਾਂ ਦਾ ਹੀ ਸੈਟਲਾਈਟ ਇਹਨਾਂ ਨੇ ਉੱਥੇ ਪੈਲੀਆਂ ਵਿੱਚ ਫਿੱਟ ਕੀਤਾ ਆ। ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜੇ ਕਿਸਾਨ ਦਾ ਪਰਾਲੀ ਸਾੜਨ ਤੋਂ ਬਗੈਰ ਕੋਈ ਹੱਲ ਨਹੀਂ ਹੈਗਾ। ਜੇਕਰ ਕਿਸਾਨਾਂ ਦੀ ਪਰਾਲੀ ਸਾੜਨ ਤੋਂ ਇਹਨਾਂ ਬਚਾਉਣਾ ਵਾ ਤੇ ਸਾਨੂੰ ਯੋਗ ਮੁਆਵਜ਼ਾ ਦਿੱਤਾ ਜਾਵੇ, ਜੋ ਸਾਡਾ ਪਰਾਲੀ ਦੀ ਸਾਂਭ ਸੰਭਾਈ ਦੇ ਹੋਈ ਜਾਵੇ ਤੇ ਉਹ ਯੋਗ ਮੁਆਵਜ਼ਾ ਸਾਨੂੰ ਮਿਲੇ ਤੇ ਅਸੀਂ ਨਹੀਂ ਪਰਾਲੀ ਸਾੜਾਂਗੇ। ਦੂਜੀ ਡਾਈ ਖਾਦ ਦੀ ਆ ਗਈ। ਜਿਸ ਤਰ੍ਹਾਂ ਵੇਖੋ ਹੁਣ ਸਾਡੇ ਕਿਸੇ ਨੇ ਆਲੂ ਬੀਜਣੇ, ਕਿਸੇ ਨੇ ਮਟਰ ਲਾਉਣੇ ਆ, ਤੇ ਜਿਹੜੀ ਡਾਈ ਖਾਦ ਹੈ ਉਹ ਡਾਈ ਪਾਈ ਮਿਲ ਨਹੀਂ ਰਹੀ। ਜਿਹੜੇ ਦੁਕਾਨਦਾਰ ਆ, ਵੱਡੇ ਵੱਡੇ ਡੀਲਰ ਆ, ਉਹ ਸਟਾਕ ਕਰਕੇ ਤੇ ਵੱਖਰੇ ਵੱਖਰੇ ਗੋਦਾਮਾਂ ਵਿੱਚ ਸਟਾਕ ਕਰਕੇ ਲੁਕਾ ਕੇ ਰੱਖ ਜਾਂਦੇ ਨੇ, ਰਾਤ ਨੂੰ ਜਾਂ ਦਿਨੇ ਟਰਾਲੀਆਂ ਤੇ ਲਦਾ ਕੇ ਭੇਜ ਦਿੰਦੇ ਨੇ। ਜਿਸ ਤਰ੍ਹਾਂ ਪੰਧੇਰ ਜੀ ਨੇ ਦੱਸਿਆ ਵੀ ਜਿਹੜੇ ਦੁਕਾਨਦਾਰ, ਜਿਹੜਾ ਕੋਈ ਡੀਲਰ ਹੈਗਾ, ਉਹ ਜਿੰਨਾ ਉਹਦੇ ਕੋਲ ਸਟਾਕ ਆ, ਉਹ ਆਪਣੀ ਦੁਕਾਨ ਦੇ ਬਾਹਰ ਲਿਸਟ ਲਾ ਦੇ ਵੀ ਮੇਰੇ ਕੋਲ ਇੰਨਾ ਮਾਲ ਵਿਕ ਚੁੱਕਾ ਵਾ, ਇੰਨਾ ਮਾਲ ਮੇਰੇ ਤੋਂ ਬਾਕੀ ਰਹਿ ਗਿਆ। ਔਰ ਦੂਸਰੀ ਤੀਸਰੀ ਗੱਲ ਇਹ ਆ ਕਿ ਜਿਹੜਾ ਵੀ ਸਾਡਾ ਕਿਸਾਨ ਕੋਈ ਖਾਦ ਲੈਣ ਜਾਂਦਾ, ਉਹਦੇ ਨਾਲ ਇੱਕ ਕੋਈ ਪੁਰਾਣੀ ਦਵਾਈ ਦੇ ਦਿੰਦੇ ਆ ਜਾਂ ਕੁਛ ਕਰ ਦਿੰਦੇ ਆ, ਉਹ ਅਸੀਂ ਦਵਾਈ ਵੀ ਬਿਲਕੁਲ ਨਹੀਂ ਲਵਾਂਗੇ। ਜੇਕਰ ਦਵਾਈ ਲਊਗਾ, ਅਸੀਂ ਜ਼ਿਲ੍ਹੇ ਦੇ ਅਧਿਕਾਰੀ ਨੂੰ, ਜ਼ਿਲ੍ਹੇ ਦੇ DC ਨੂੰ ਦੱਸਾਂਗੇ ਵੀ ਅਸੀਂ ਖਾਦ ਦੇ ਨਾਲ ਦਵਾਈ ਨਹੀਂ ਲੈਣੀ।
ਅੱਛਾ ਸਰ, ਇਹ ਪਰਾਲੀ ਦਾ ਕੀ, ਉਹ ਕਹਿੰਦੇ ਹਵਾ ਦੂਸ਼ਿਤ ਜਿਹੜੀ ਆ ਪਰਾਲੀ ਨਾਲ ਹੋ ਰਹੀ ਹੈ?
ਬਿਲਕੁਲ ਨਹੀਂ।
ਦਿੱਲੀ ਨੂੰ ਐਡੇ ਦੂਰ ਧੂੰਆਂ ਇੱਥੋਂ ਜਾਣਾ, ਪੰਜਾਬ ਤੋਂ ਜਾਣਾ, ਹੋਰ ਰਸਤੇ ਵਿੱਚ ਕੋਈ ਸਟੇਟ ਨਹੀਂ ਹੈਗੀ, ਸਿਰਫ ਇੱਕ ਪੰਜਾਬ ਹੀ ਇਹਨਾਂ ਨੂੰ ਦਿਖਦਾ ਰਿਹਾ। ਪੰਜਾਬ ਹੀ ਇਹਨਾਂ ਦੇ ਅੱਖਾਂ ਵਿੱਚ ਕਿਉਂ ਚੁੱਭਦਾ?
ਨਹੀਂ, ਕਹਿੰਦੇ ਪੰਜਾਬ ਦੀ ਹਵਾ ਹੀ ਦੂਸ਼ਿਤ ਹੋ ਰਹੀ ਹੈ।
ਬਿਲਕੁਲ ਨਹੀਂ ਹੋ ਰਹੀ, ਕੋਈ ਨਹੀਂ ਹੋ ਰਹੀ। ਕਰੋਨਾ ਵਿੱਚ ਵੀ ਅਸੀਂ ਰਹੇ ਹਾਂ, ਸਾਰੇ ਪਾਸੇ ਅਸੀਂ ਰਹੇ ਹਾਂ, ਕਿਤੇ ਹੈਗੀ ਕੋਈ ਦੋਸਤ ਦੱਸ ਦਿਓ।
ਨਹੀਂ, ਪਰ ਜੇਕਰ ਉਹ ਕਹਿੰਦੇ ਕਿ ਨਾੜ ਨੂੰ ਅੱਗ ਨਾ ਲਾ, ਸਰਕਾਰ ਕਹਿੰਦੀ ਆਪਾਂ ਤੁਹਾਡੀ ਜਿਹੜੀ ਨਾੜ ਨੂੰ ਆਪੇ ਚੁੱਕ ਰਹੇ।
ਪਰਾਲੀ ਸਾੜੀ ਦੇ ਬਗੈਰ ਤੇ ਜਿਹੜਾ ਆ ਨਹਿਰਾਂ ਦੇ ਵਿੱਚ ਗੰਦਾ ਪਾਣੀ ਪਾਇਆ, ਤੇਜ਼ਾਬੀ ਪਾਣੀ ਪੈਣ ਡਿਆ ਵਾ, ਡਰੇਨਾਂ ਵਿੱਚ ਪਿਆ ਵਾ, ਉਹੀ ਪਾਣੀ ਸਾਡੇ ਘਰਾਂ ਨੂੰ ਬਾਹਰ ਜਾਣਾ, ਉਹ ਕੋਈ ਦੂਸ਼ਿਤ ਨਹੀਂ ਹੈਗਾ।
ਨਹੀਂ, ਪਰ ਉਹ ਕਹਿੰਦੇ ਨਾੜ ਅਸੀਂ ਆਪੇ ਚੁੱਕ ਲਾਂਗੇ, ਉਹਦੇ 'ਚ ਸਾਨੂੰ ਦਿੱਕਤ ਕੀ ਹੈ?
ਚੁੱਕੇ ਸਾਨੂੰ ਦਿਓ ਪੈਸੇ, ਦੇਣ ਚੁੱਕਣ, ਖਰਚਾ ਦੇਣ, ਸਾਨੂੰ ਚੁੱਕ ਕੇ ਲੈ ਜਾਣ।
ਤੇ ਉੱਦਾਂ ਵੀ ਤੇ ਤੁਸੀਂ ਅੱਗ ਹੀ ਲਾਉਂਦੇ ਪਏ ਹੋ।
ਅਸੀਂ ਅੱਗ ਲਾਉਂਦੇ ਨਹੀਂ, ਲਾਉਂਦੇ ਨਹੀਂ, ਸਾਨੂੰ ਕੀ ਲੋੜ ਹੈ? ਸਾਨੂੰ ਪੈਸੇ ਦੇਣ, ਲੋਕੀ ਲੈ ਜਾਣ ਚੁੱਕ ਕੇ, ਜਿੱਥੇ ਮਰਜ਼ੀ ਲੈ ਜਾਣ। ਅਸੀਂ ਕੀ ਕਰਨੀ ਪਰਾਲੀ ਉਹ? ਸਾਨੂੰ ਮੁਆਵਜ਼ਾ ਖਰਚਾ, ਮੈਂ ਪਹਿਲਾਂ ਵੀ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਦੱਸਿਆ ਵਾ ਕਿ ਸਾਨੂੰ ਮੁਆਵਜ਼ਾ ਖਰਚਾ ਮਿਲਣਾ ਚਾਹੀਦਾ। ਕੋਈ 3500 4000 ਮੰਨਿਆ ਵੀ ਗਵਰਨਮੈਂਟ ਨੇ ਵੀ 2500 ਲੈ ਕੇ 3500 ਖਰਚਾ ਦੇਵਾਂਗੇ ਪ੍ਰਤੀ ਏਕੜ ਦਾ, ਨਹੀਂ ਦਿੱਤਾ ਕਿਸੇ ਨੇ, ਦਿੱਤਾ ਨਹੀਂ ਕੋਈ।
ਨਹੀਂ ਤੇ ਅੱਗ ਲਾਉਣ ਨਾਲ ਤਾਂ ਨੁਕਸਾਨ ਹੀ ਹੋ ਜਾਂਦਾ ਨਾ ਪਰ।
ਨੁਕਸਾਨ ਹੁੰਦਾ, ਪਰ ਉਹਨਾਂ ਦੇ ਹਿਸਾਬ ਦਾ ਨੁਕਸਾਨ ਹੈ, ਕੀ ਕਰੀਏ ਅਸੀਂ? ਪਰਾਲੀ ਤੋਂ ਬਗੈਰ ਸਾਡਾ ਮਸਲਾ ਹੱਲ ਨਹੀਂ ਹੋਇਆ। ਕੋਈ ਦੇਣ ਸਾਨੂੰ, ਬੇਲਰ ਦੇਣ, ਬੇਲਰ ਦੇਣ, ਬੇਲਰ ਦੇ ਕੇ ਚੁੱਕ ਕੇ ਲੈ ਜਾਣ, ਲੈ ਜਾਣ।
ਹਾਂ, ਪਰ ਉਹ ਬੇਲਰ ਵਾਲਾ ਫਿਰ ਤੁਹਾਨੂੰ ਪੈਸੇ ਕਿਉਂ ਦੇਗਾ ਜੇ ਤੁਸੀਂ?
ਸਾਨੂੰ ਪੈਸੇ ਤੇ ਅਸੀਂ ਵੇਖੋ ਲੈ ਜਾਣ ਚੁੱਕ ਕੇ। ਅਸੀਂ ਉਹ ਸਾਡੇ ਤੋਂ ਬਕਾਇਦਾ ਪੈਸਾ ਮੰਗ ਰਿਹਾ, ਤੁਸੀਂ ਗੱਲ ਸਮਝਦੇ ਨਹੀਂ ਇਹ ਗੱਲ ਦੀ।
ਅੱਛਾ, ਤੁਹਾਡੇ ਕੋਲ ਪੈਸੇ ਮੰਗਦਾ।
ਉਹ ਸਾਡੇ ਤੋਂ ਪੈਸਾ ਮੰਗਦਾ ਪ੍ਰਤੀ ਏਕੜ ਆਪਣਾ ਦਿਓ ਸਾਨੂੰ 2500 ਰੁਪਏ ਦਿਓ, ਅਸੀਂ ਕਿਉਂ ਦਈਏ ਜੀ? ਸਾਨੂੰ ਕੀ ਲੋੜ ਦਿੱਕਤ ਹੈ? ਸਾਨੂੰ ਗਵਰਨਮੈਂਟ ਪੈਸਾ ਦੇਵੇ ਤੇ ਸਾਡੇ ਤੋਂ ਪਰਾਲੀ ਚੁੱਕ ਕੇ ਲੈ ਜੇ, ਅਸੀਂ ਆਪਣੀ ਵਾਹੀ ਕਰੀਏ, ਖੇਤੀ ਕਰੀਏ। ਸਾਨੂੰ ਕੀ ਲੋੜ ਆ?
ਤੇ ਹੁਣ ਟ੍ਰੇਨਾਂ ਬੰਦ ਕਰਨ ਦਾ ਕੀ ਸਥਿਤੀ ਹੈ?
ਟ੍ਰੇਨਾਂ ਵੇਖੋ, ਜੇ ਸਾਡਾ ਕੋਈ ਨਹੀਂ ਮਸਲਾ ਹੱਲ ਹੋਊਗਾ ਤੇ ਫਿਰ ਟ੍ਰੇਨਾਂ ਹੀ ਸਾਡੇ ਤੋਂ, ਹੋਰ ਕੀ ਕਰਨਾ।
ਪੱਕੇ ਸਮੇਂ ਕੇ ਲਈ ਇੱਕ ਦਿਨ ਵਾਸਤੇ?
ਇਹ ਵੇਖੋ ਜਿਸ ਤਰ੍ਹਾਂ ਸਾਡੇ ਆਗੂ ਸਾਹਿਬਾਨ ਦੱਸਣਗੇ ਉਸ ਤਰ੍ਹਾਂ ਹੀ ਆ। ਅਸੀਂ ਨਾ ਉਹਨਾਂ ਲੀਡਰਸ਼ਿਪ ਹੈ ਸਾਡੀ, ਜੋ ਲੀਡਰਸ਼ਿਪ ਸਾਡੀ ਚੱਲੂਗੀ। ਹੁਣ ਸਾਡੀ ਮੀਟਿੰਗ ਲੱਗੀ ਸਾਈਡ ਤੇ, ਹੁਣ ਡੀਸੀ ਸਾਹਿਬ ਨਾਲ ਮੀਟਿੰਗ ਹੋ ਗਈ ਅੰਮ੍ਰਿਤਸਰ ਦੇ ਡੀਸੀ ਸਾਹਿਬ ਮੈਡਮ ਨਾਲ, ਉਹਨਾਂ ਨੇ ਇਹੀ ਗੱਲ ਕਹੀ ਵੀ ਤੁਸੀਂ ਸਾਨੂੰ ਦੱਸੋ।
ਉਹਨਾਂ ਨੇ ਕੀ ਕਿਹਾ?
ਹੁਣ ਸਾਡੇ ਜਿੰਨੇ ਹੈਗੇ ਥੱਲੇ ਤੁਹਾਡੇ ਛੋਟੇ ਅਧਿਕਾਰੀ, ਉਹਨਾਂ ਨਾਲ ਗੱਲਬਾਤ ਚੱਲਣ ਲੱਗੀ ਆ। ਪੰਧੇਰ ਸਾਹਿਬ ਲੱਗੇ ਮੀਟਿੰਗ ਕਰਨ, ਸਾਡੇ ਜ਼ੋਨ ਦੇ ਕੋਰ ਕਮੇਟੀਆਂ ਜਿਹੜੀਆਂ ਹੈਗੀਆਂ ਉਹਨਾਂ ਨਾਲ ਮੀਟਿੰਗ ਕਰਕੇ ਅਗਲੀ ਕਾਰਵਾਈ ਫਿਰ ਵੇਖਾਂਗੇ ਜੋ ਚੱਲੇਗੀ।
ਧਰਨੇ ਲਗਾਤਾਰ ਚੱਲਦੇ ਰਹਿਣਗੇ।
ਧਰਨਾ ਹਾਲੇ ਚੱਲਣ ਡਿਆ ਜੀ।
ਪਰਾਲੀ ਜਿਹੜੀ ਆ ਉਹ।
ਜੇ ਜ਼ਿਆਦਾ ਮੁੱਦਾ ਪਰਾਲੀ ਦਾ ਬਣਾ ਕੇ ਰੱਖਿਆ ਇਹਨਾਂ, ਨਸ਼ੇ ਦਾ ਮੁੱਦਾ ਨਹੀਂ ਦਿਸਦਾ। ਸਾਡੀ ਨੌਜਵਾਨ ਪੀੜ੍ਹੀ ਰੋਜ਼ ਮਰ ਰਹੀ ਆ। ਡਰੋਨ ਦਿਸਦੇ ਨਹੀਂਗੇ? ਡਰੋਨ ਆ ਰਹੇ ਆ, ਸਮੈਕ ਆ ਰਹੀ, ਨਾਲ ਪਿਸਟਲ ਗਿਫਟ ਦੇ ਰਹੇ ਹੋ, ਉਹ ਨਹੀਂ ਦਿਸਦੇ ਉਹਨਾਂ ਨੂੰ। ਪਰਾਲੀ ਦਾ ਸੈਟਲਾਈਟ ਦੱਸਦਾ, ਸੈਟਲਾਈਟ ਉਹ ਵੀ ਦੱਸੇ ਨਾ ਜਿਹੜਾ ਡਰੋਨ ਕਿੱਥੇ ਡਿੱਗ ਰਿਹਾ। ਪਿੰਡ ਮਾਵੇ ਡਰੋਨ ਡਿੱਗ ਰਿਹਾ, ਮੋਦੇ ਡਿੱਗ ਰਿਹਾ, ਰਤਨ ਡਿੱਗ ਰਿਹਾ, ਲੋਕਾਂ ਨੇ ਟੀਨਾਂ ਤੇ ਡਰੋਨ ਡਿੱਗ ਰਿਹਾ, ਲੋਕਾਂ ਦੇ ਘਰਾਂ ਵਿੱਚ ਡਰੋਨ ਡਿੱਗ ਰਹੇ ਆ। ਮੇਰੇ ਤੋਂ ਵੀਡੀਓ ਹੈਗੀਆਂ ਬਕਾਇਦਾ, ਲੋਕਾਂ ਦੇ ਘਰਾਂ 'ਚ ਡਰੋਨ ਡਿੱਗ ਕੇ ਸੁੱਤੇ ਪਏ ਲੋਕ, ਘਰ ਡਰੋਨ ਡਿੱਗ ਪੈਂਦਾ, ਲੋਕਾਂ ਦੇ ਪੁੱਤ ਮਰਦੇ, ਜਵਾਨੀ ਸਾਡੀ ਖਤਮ ਹੋ ਰਹੀ ਆ। ਕੋਈ ਜਵਾਨੀ ਸਾਡੀ ਬਾਹਰ ਨਹੀਂ ਭੱਜੀ ਜਾ ਰਹੀ, ਕੋਈ ਜਵਾਨੀ ਸਾਡੀ ਇੱਥੇ ਖਤਮ ਹੋ ਰਹੀ।
ਸੈਟਲਾਈਟ 'ਚ ਕਹਿੰਦੇ ਅੱਗ ਨਜ਼ਰ ਆ ਜਾਂਦੀ ਪਰਾਲੀ ਦੀ।
ਸੈਟਲਾਈਟ ਅੱਗ ਦੀ ਨਜ਼ਰ ਆਉਂਦੀ, ਬਾਕੀ ਇਹ ਸੈਟ ਨਾ ਦਿਸਦਾ, ਡਰੋਨ ਦਿਸਦਾ, ਨਾ ਸਮੈਕ ਦਿਖਦੀ ਆ। ਜਿੱਦਣ ਸਾਡੇ ਬੱਚੇ ਮਰਦੇ, ਨੌਜਵਾਨ ਬੱਚੇ ਮਰਦੇ ਆ, ਜਿਹਦੀ ਇੱਕ ਪਿਓ ਦੀ ਅਰਥੀ ਪੁੱਤ ਨੇ ਚੁੱਕਣੀ ਹੁੰਦੀ ਆ ਤੇ ਪਿਓ ਅਰਥੀ ਪੁੱਤ ਦੀ ਚੁੱਕਣ ਡਿਆ, ਉਹ ਧੂੰਆਂ ਨਹੀਂ ਜਾਂਦਾ, ਉਹ ਧੂੰਆਂ ਨਹੀਂ ਦਿਸਦਾ। ਸੈਟਲਾਈਟ ਮੜੀਆਂ 'ਚ ਵੇਖੇ ਨਾ ਜਾ ਕੇ ਵੀ ਕੌਣ ਮਰਿਆ, ਨੌਜਵਾਨ ਮਰਿਆ ਕਿ ਜਾਂ ਬਜ਼ੁਰਗ ਮਰਿਆ, ਉਹ ਵੀ ਵੇਖਣਾ ਚਾਹੀਦਾ, ਪਰ ਉਹਨਾਂ ਵੱਲ ਹੈਗੀ ਨਹੀਂ ਕਾਰਵਾਈ ਕੋਈ।